ਅੱਜ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਤਿੰਨਾਂ ਤੋਂ ਵਰਸਾਏ ਤਤ ਮੇਤੇ ਮਹਾਤਮਾ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ, ਤਿੰਨਾਂ ਨੇ ਅੱਜ ਦੇ ਦਿਨ ਦੋ ਵਜੇ ਅੰਮ੍ਰਿਤ ਵੇਲੇ ਜਿਹੜਾ ਸੀ ਉਹ ਸਰੀਰ ਛੱਡਿਆ ਸੀ। ਉਹਨਾਂ ਤੋਂ ਵਰਸਾਏ ਹੋਏ ਦੋ ਮਹਾਤਮਾ, ਇੱਕ ਦਾ ਨਾਮ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ, ਦੂਜੇ ਦਾ ਸੰਤ ਕਿਸ਼ਨ ਸਿੰਘ ਜੀ ਰਾੜੇ ਵਾਲੇ ਹੋਏ ਸਨ। ਸੋ ਬਾਬਾ ਜੀ ਅਤਰ ਸਿੰਘ ਜੀ ਜਿਹੜੇ ਸੀ ਰੇਰੂ ਸਾਹਿਬ ਵਾਲੇ, ਇੱਕ ਮਸਤੂਆਣੇ ਵਾਲੇ ਵੀ ਹੋਏ ਹਨ। ਇਹ ਫੌਜ ਦੇ ਵਿੱਚ ਜਿਹੜੇ ਸੀ ਨੌਕਰੀ ਕਰਦੇ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਬਾਬਾ ਕਰਮ ਸਿੰਘ ਜੀ ਦਾ ਹੋਤੀ ਮਰਦਾਨ ਵਾਲਿਆਂ ਦਾ ਸਥਾਨ ਜਿਹੜਾ ਸੀ, ਜਿੱਥੇ ਦਰਰਾ ਖੈਬਰ ਪੈਂਦਾ ਹੈ ਅਫਗਾਨਿਸਤਾਨ ਨੂੰ, ਜਿਹੜੇ ਰਸਤੇ ਉਹਨਾਂ ਸਮਿਆਂ ਵਿੱਚ ਉੱਥੋਂ ਜਾਂਦੇ ਸੀ, ਜਿੰਨੇ ਗਿਰਜੇ ਵਗੈਰਾ ਸਨ ਉਹ ਦਰਰਾ ਖੈਬਰ ਥਾਣੀ ਲੰਘ ਕੇ ਫਿਰ ਇਸ ਭਾਰਤ ਦੇ ਉੱਤੇ ਆਕਰਮਣ ਕਰਿਆ ਕਰਦੇ ਸੀ। ਸੋ ਉੱਥੇ ਆਪ ਜੀ ਨੇ ਜਿਹੜਾ ਸੀ ਉਹਨਾਂ ਇਲਾਕਿਆਂ ਦੇ ਵਿੱਚ ਆਪਣਾ ਸਥਾਨ ਜਿਹੜਾ ਸੀ ਉਹ ਬਣਾਇਆ, ਕਿਉਂਕਿ ਬਾਬਾ ਜੀ ਦੇ ਜਦੋਂ ਫੌਜ ਵਿੱਚ ਵੀ ਨੌਕਰੀ ਕਰਦੇ ਬਾਬਾ ਕਰਮ ਸਿੰਘ ਹੋਤੀ ਮਰਦਾਨ, ਕਈ ਵਾਰੀ ਬੰਦੂਕ ਮੋਢੇ 'ਤੇ ਟੰਗੀ ਹੋਣੀ ਤੇ ਪਰਮਾਤਮਾ ਦੇ ਨਾਮ ਦੇ ਵਿੱਚ ਜਿਹੜੀ ਸੁਰਤੀ ਉਹ ਲੱਗ ਜਾਣੀ, ਖਲੋਤਿਆਂ ਖਲੋਤਿਆਂ ਨੇ ਸਮਾਧੀ ਲੀਨ ਹੋ ਜਾਣਾ। ਇਸ ਤਰ੍ਹਾਂ ਦੇ ਕੌਤਕ ਵੀ ਹੁੰਦੇ ਰਹਿੰਦੇ ਕਿ ਆਪ ਪਰਮਾਤਮਾ ਜਿਹੜਾ ਸੀ ਉਹਨਾਂ ਦੇ ਥਾਂ 'ਤੇ ਰੂਪ ਧਾਰਨ ਕਰਕੇ ਡਿਊਟੀ ਵੀ ਜਿਹੜਾ ਸੀ ਉਹ ਦੇ ਆਉਂਦਾ ਹੁੰਦਾ। ਅਖੀਰ ਮਹਾਤਮਾ ਨੇ ਇਹ ਸੋਚਿਆ ਕਿ ਆਪਣੇ ਪਿਆਰੇ ਕੋ ਜ਼ਰੂਰ ਇੰਨੀ ਸੇਵਾ ਲੈਣੀ ਹੈ, ਮੇਰੇ ਥਾਂ ਨੌਕਰੀ ਕਰਦਾ ਹੈ, ਮੈਨੂੰ ਨੌਕਰੀ ਹੀ ਛੱਡ ਦੇਣੀ ਚਾਹੀਦੀ ਹੈ। ਸੋ ਬਾਬਾ ਜੀ ਨੇ ਉਸ ਸਮੇਂ ਨੌਕਰੀ ਤੋਂ ਜਿਹੜਾ ਸੀ ਉਹ ਨਾ ਕੱਟਣ ਨੂੰ ਕਿਹਾ। ਪਹਿਲਾਂ ਉਹਨਾਂ ਨੇ ਮਨ੍ਹਾ ਕੀਤਾ ਕਿ ਤੁਹਾਡੇ 'ਤੇ ਪਰਮਾਤਮਾ ਦੀ ਬੜੀ ਮਿਹਰ ਹੈ, ਤੁਸੀਂ ਇੱਕ ਪਰਮੇਸ਼ਰ ਦੇ ਫੱਕਰ ਹੋ, ਸੋ ਅਸੀਂ ਤੁਹਾਨੂੰ ਕਿਵੇਂ ਇੱਥੋਂ ਨੌਕਰੀ ਤੋਂ ਨਾਮ ਕੱਟ ਦਈਏ। ਹਜ਼ੂਰ ਨੇ ਫੇਰ ਬਚਨ ਦੂਜਾ ਕਹਿ ਦਿੱਤਾ, ਤੁਹਾਡੇ ਰਜਿਸਟਰਾਂ ਵਿੱਚ ਮੇਰਾ ਨਾਮ ਨਹੀਂ ਹੈਗਾ। ਉਦੋਂ ਐਸੀ ਕਲਾ ਵਰਤੀ ਕਿ ਕੁਦਰਤੀ ਤੌਰ 'ਤੇ ਹੀ ਰਜਿਸਟਰਾਂ 'ਚੋਂ ਨਾਮ ਨਿਕਲ ਗਿਆ।
ਫਿਰ ਬਾਬਾ ਜੀ ਨੇ ਉਹਨਾਂ ਫੇਰ ਬੇਨਤੀ ਕੀਤੀ, ਜਦੋਂ ਘਰ ਨੂੰ ਆਉਣ ਲੱਗੇ ਸਾਰੇ ਫੌਜੀਆਂ ਨੇ ਮਿਲ ਕੇ, ਜਰਨਲ ਨੇ, ਕਰਨਲ ਨੇ, ਕਿ ਤੁਹਾਡੇ ਉੱਤੇ ਰੱਬ ਦੀ ਬਹੁਤ ਵੱਡੀ ਕਿਰਪਾ ਹੈ, ਤੁਸੀਂ ਕਿਰਪਾ ਕਰਕੇ ਸਾਡੇ ਕੋਲ ਹੀ ਰਹੋ, ਨੌਕਰੀ ਨਹੀਂ ਕਰਨੀ ਕੋਈ ਗੱਲ ਨਹੀਂ, ਤੁਹਾਨੂੰ ਉਸ ਤਰ੍ਹਾਂ ਹੀ ਤਨਖਾਹ ਦੇਈ ਜਾਵਾਂਗੇ। ਉਸ ਸਮੇਂ ਜਦੋਂ ਬੇਨਤੀਆਂ ਕੀਤੀਆਂ, ਫਿਰ ਉਸ ਇਲਾਕੇ ਵਿੱਚ ਮਹਾਂਪੁਰਸ਼ਾਂ ਨੇ ਸਥਾਨ ਬਣਾ ਲਿਆ ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਉੱਥੇ ਫਿਰ ਆਪ ਜੀ ਨੇ ਸਥਾਨ ਬਣਾਇਆ, ਦੂਰ ਦਰਾਜ ਤੋਂ ਸੰਗਤ ਆਉਂਦੀ ਹੁੰਦੀ ਤੇ ਵੀਹ ਹਜ਼ਾਰ ਫੌਜ ਜਿਹੜੀ ਸੀ ਉਹ ਵੀ ਉਹਨਾਂ ਦੇ ਸਥਾਨ 'ਤੇ ਰਹਿਣੀ। ਬਾਬਾ ਜੀ ਨੇ ਬਚਨ ਕੀਤਾ ਸੀ, ਇੱਕੋ ਥਾਂ ਤੋਂ ਲੰਗਰ ਚੱਲੇਗਾ, ਕਿਸੇ ਵੀ ਫੌਜੀ ਨੂੰ ਅਲੱਗ ਲੰਗਰ ਬਣਾਉਣ ਦੀ ਜ਼ਰੂਰਤ ਨਹੀਂ ਹੈ, ਸਾਰੇ ਇੱਕ ਥਾਂ ਤੋਂ ਲੰਗਰ ਛਕਣਗੇ। ਸੋ ਉੱਥੇ ਅਨੇਕਾਂ ਰਹਿਮਤਾਂ ਵਰਸਣੀਆਂ। ਇਹ ਜਿਹੜੇ ਬਾਬਾ ਅਤਰ ਸਿੰਘ ਜੀ ਸੀ, ਇਹ ਵੀ ਫੌਜ ਵਿੱਚ ਸਨ। ਫੌਜੀਆਂ ਨੇ ਹੋਰ ਜਿਹੜਾ ਸੀ ਇਹਨਾਂ ਦਾ ਬਹੁਤ ਸਤਿਕਾਰ ਕਰਨਾ, ਇਹਨਾਂ ਕੋਲ ਜਾਣਾ ਵੀ। ਇਹ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਇਹ ਅਲੱਗ ਪਲਟਨ ਦੇ ਵਿੱਚ ਸਨ। ਇੱਕ ਦਿਨ ਕੁਝ ਫੌਜੀ ਜਿਹੜੇ ਸੀ ਉਹਨਾਂ ਨੇ ਬਾਬਾ ਕਰਮ ਸਿੰਘ ਨੂੰ ਮਿਲਣ ਜਾਣਾ ਸੀ। ਐਤਵਾਰ ਵਾਲੇ ਦਿਨ ਆਪ ਜੀ ਜਿਹੜਾ ਸੀ ਦਸ ਮਿੰਟ ਸੰਗਤ ਦੇ ਵਿੱਚ ਜ਼ਿਆਦਾਤਰ ਬੋਲਦੇ ਹੁੰਦੇ ਸੀ। ਸੋ ਉਸ ਸਮੇਂ ਬਾਬਾ ਅਤਰ ਸਿੰਘ ਜੀ ਨੂੰ ਵੀ ਕਿਸੇ ਨੇ ਕਿਹਾ, ਤੂੰ ਵੀ ਸਾਡੇ ਨਾਲ ਚੱਲ। ਇਹਨਾਂ ਅੱਗਿਓਂ ਇਹ ਕਿਹਾ ਕਿ ਮੈਂ ਤੇ ਕਲਗੀਧਰ ਪਾਤਸ਼ਾਹ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਧਾਰਨ ਕੀਤਾ ਹੈ, ਮੈਨੂੰ ਹੁਣ ਸਾਧੂ ਕੋਲ ਜਾਣ ਦੀ ਕੀ ਲੋੜ ਹੈ। ਇੱਕ ਫੌਜੀ ਕਹਿਣ ਲੱਗਾ, ਇੱਕ ਵਾਰੀ ਚੱਲ ਚੱਲ, ਫਿਰ ਨਾ ਜਾਇਆ ਕਰੀਂ, ਫਿਰ ਤੇਰੀ ਮਰਜ਼ੀ ਹੈ। ਜਦੋਂ ਇਹਨਾਂ ਨੂੰ ਵੀ ਲੈ ਗਏ, ਉਹਨਾਂ ਸਮਿਆਂ ਵਿੱਚ ਬਾਬਾ ਕਰਮ ਸਿੰਘ ਜੀ ਨੂੰ ਉਹਨਾਂ ਫੌਜੀਆਂ ਦੀ ਇੰਨੀ ਸਰਧਾ ਹੁੰਦੀ ਸੀ ਕਿ ਇਹਨਾਂ ਨੂੰ ਪਾਲਕੀ ਵਿੱਚ ਬਿਠਾ ਕੇ ਤੇ ਪਿੰਡਾਂ ਦੇ ਵਿੱਚ ਚਾਰ ਜਣਿਆਂ ਨੇ ਪਾਲਕੀ ਚੁੱਕੀ ਹੋਣੀ ਤੇ ਦਰਸ਼ਨ ਕਰਾਉਣ ਕਰਿਆ ਕਰਦੇ ਸੀ। ਪੂਰਨ ਤੱਤਵ ਤੇ ਮਹਾਤਮਾ ਸਨ। ਭਾਈ ਦਇਆ ਸਿੰਘ ਪੰਜਾਂ ਪਿਆਰਿਆਂ ਦੇ ਮੁਖੀ ਤਿੰਨਾਂ ਦੀ ਪ੍ਰਣਾਲੀ ਦੇ ਵਿੱਚ। ਸੋ ਉਸ ਸਮੇਂ ਇਹ ਵੀ ਚਲੇ ਗਏ। ਜਦੋਂ ਗਏ, ਸਿੰਘ ਪਾਲਕੀ ਚੁੱਕਣ ਲੱਗੇ ਬਾਬਾ ਕਰਮ ਸਿੰਘ ਜੀ ਦੀ। ਆਪ ਜੀ ਨੇ ਫਰਮਾਇਆ ਕਿ ਅੱਜ ਇੱਕ ਨਵਾਂ ਫੌਜੀ ਆਇਆ ਹੈ, ਉਹ ਸਾਡੇ ਅੱਗਿਓਂ ਪਾਲਕੀ ਚੁੱਕੇਗਾ।
ਪਹਿਲਾਂ ਹੀ ਜਦੋਂ ਐਸਾ ਵਚਨ ਕੀਤਾ, ਪਾਲਕੀ ਨੂੰ ਹੱਥ ਲਾਉਣ ਦੀ ਢੇਰ ਸੀ, ਕੋਈ ਪਰਮਾਤਮਾ ਦੀ ਐਸੀ ਕਲਾ ਵਰਤ ਗਈ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ, ਕਿ ਇਹਨਾਂ ਦੇ ਅੰਦਰ ਪਰਮਾ ਝਰਨਾਹਟ ਜਿਹੜੀ ਸੀ ਉਹ ਪਾਲਕੀ ਨੂੰ ਹੱਥ ਲਾਉਂਦਿਆਂ ਹੀ ਸ਼ੁਰੂ ਹੋ ਗਈ। ਜਦੋਂ ਫਿਰ ਆਪ ਜੀ ਨੇ ਦਰਸ਼ਨ ਕੀਤੇ ਮਹਾਂਪੁਰਸ਼ਾਂ ਨੂੰ, ਫਿਰ ਕਹਿਣ ਲੱਗੇ ਕਿ ਤੁਸੀਂ ਸੱਚਮੁੱਚ ਹੀ ਤੱਤਵੇਤੇ ਮਹਾਤਮਾ ਹੋ। ਹੁਣ ਮੇਰਾ ਜੀ ਕਰਦਾ ਹੈ ਮੈਂ ਤੁਹਾਡੇ ਕੋਲ ਰਹਾਂ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਜਿਨ੍ਹਾਂ ਦੇ ਵੱਡੇ ਭਾਗ ਹਨ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੁੰਦਾ ਹੈ, ਉਹਨਾਂ ਦਾ ਧਨ ਹੁੰਦਾ ਹੈ। ਤੇ ਜਿਨ੍ਹਾਂ ਦੇ ਮੱਥੇ ਦੇ ਭਾਗ ਉੱਘੜ ਹੋਣ, ਉਹਨੂੰ ਸਾਧੂ ਦਾ ਮਿਲਾਪ ਹੋਇਆ ਕਰਦਾ ਹੈ। ਉਸ ਸਮੇਂ ਫਿਰ ਆਪ ਜੀ ਕਹਿਣ ਲੱਗੇ, ਹੁਣ ਮੇਰਾ ਜੀ ਕਰਦਾ ਤੁਹਾਡੇ ਕੋਲ ਰਹਾਂ। ਮਹਾਂਪੁਰਸ਼ਾਂ ਨੇ ਅਚਾਨਕ ਵਚਨ ਕਰ ਦਿੱਤਾ ਕਿ ਕੋਈ ਨਹੀਂ ਭਾਈ, ਸ਼ਬਦ ਦੀ ਕਮਾਈ ਕਰਿਆ ਕਰ ਤੇ ਆਪਦੀ ਨੌਕਰੀ ਕਰ, ਹੌਲਦਾਰ ਬਣ ਕੇ ਮੇਰੇ ਕੋਲ ਆਈਂ। ਨਾਲੇ ਇਹ ਵੀ ਵਚਨ ਕਰਤਾ, ਹੌਲਦਾਰ ਬਣੇਗਾ। ਅਖੀਰ ਫਿਰ ਜਿਹੜਾ ਸੀ ਆਪ ਜੀ ਦਿੱਲੀ ਜਿਹੜੇ ਸੀ ਉਹਨਾਂ ਸਮਿਆਂ ਵਿੱਚ ਖਿਡਾਰੀਆਂ ਦਾ ਉੱਥੇ ਟੂਰਨਾਮੈਂਟ ਸੀ, ਉੱਥੇ ਫੌਜੀਆਂ ਨੇ ਵੀ ਪਾਰਟ ਲਿਆ ਹੋਇਆ ਸੀ। ਉੱਥੇ ਬਾਬਾ ਅਤਰ ਸਿੰਘ ਜੀ ਨੇ ਜਦੋਂ ਬੰਦੂਕ ਦੀ ਗੋਲੀ ਦੇ ਨਿਸ਼ਾਨੇ ਲਾਉਣੇ ਸੀ ਦਿੱਲੀ ਦੇ ਵਿੱਚ, ਤੇ ਉਹਨਾਂ ਵਿੱਚ ਚੁਣੇ ਜਾਣੇ ਹੀ ਫਸਟ ਕਿਹੜਾ ਆਉਂਦਾ ਹੈ ਉਹਨੂੰ ਸਨਮਾਨਿਤ ਕਰਨਾ ਸੀ। ਹੋਰ ਵੀ ਵਿਦੇਸ਼ਾਂ ਤੋਂ ਉੱਥੇ ਨਿਸ਼ਾਨੇ ਲਾਉਣ ਵਾਲੇ ਖਿਡਾਰੀ ਆਏ ਹੋਏ ਸਨ, ਫੌਜੀ ਲੋਕ। ਉਹਨਾਂ ਵਿੱਚ ਜਦੋਂ ਨਿਸ਼ਾਨੇ ਲਾਏ ਹਨ, ਇੱਧਰ ਬਾਬਾ ਜੀ ਦਾ ਵਚਨ ਸੀ ਕਿ ਤੂੰ ਹੌਲਦਾਰ ਬਣੇਗਾ। ਭਾਵੇਂ ਮਨ ਵਿੱਚ ਚੱਲਦਾ ਸੀ ਕਿ ਮੈਂ ਤੇ ਸਕੂਲੇ ਇੱਕ ਦਿਨ ਵੀ ਨਹੀਂ ਗਿਆ ਤੇ ਮੈਂ ਅਫਸਰ ਕਿਸ ਤਰ੍ਹਾਂ ਬਣ ਜਾਊਂਗਾ ਉਸ ਸਮੇਂ, ਕਿਉਂਕਿ ਉਹਨਾਂ ਸਮਿਆਂ ਵਿੱਚ ਫੌਜੀ ਜਿਹੜੇ ਸੀ ਉਹ ਜਿਹੜੇ ਸੀ ਗਵਾਹੀ ਦੇ ਕੇ ਦੂਜੇ ਫੌਜੀ ਰਖਾ ਦਿਆ ਕਰਦੇ ਸੀ ਕਿ ਪੜ੍ਹਾਈ ਲਿਖਾਈ ਨੂੰ ਨਹੀਂ ਸੀ ਵੇਖਦੇ ਹੁੰਦੇ। ਸੋ ਉਸ ਸਮੇਂ ਜਦੋਂ ਨਿਸ਼ਾਨੇ ਲਾਉਣੇ ਸੀ, ਆਪ ਜੀ ਨੇ ਨਿਸ਼ਾਨਾ ਜਿਹੜਾ ਸੀ ਹੋਰ ਵੀ ਖਿਡਾਰੀਆਂ ਨੇ ਮਾਰੇ। ਜਦੋਂ ਬੰਦੂਕ ਦੀ ਗੋਲੀ ਦੇ ਨਿਸ਼ਾਨੇ ਮਾਰਦੇ ਹਨ ਤੇ ਹਰ ਇੱਕ ਨਿਸ਼ਾਨਾ ਜਿਹੜਾ ਹੈ ਟਾਰਗੇਟ ਦੇ ਉੱਤੇ ਵੱਜਦਾ ਹੈ। ਅਖੀਰ ਐਸਾ ਹੋਇਆ, ਸਤਿਪੁਰਸ਼ਾਂ ਦੇ ਬਚਨ ਦੀ ਕਿਰਪਾ ਦੇ ਨਾਲ ਆਪ ਜੀ ਵਿਸ਼ਵ ਦੇ ਵਿੱਚੋਂ ਫਸਟ ਆ ਗਏ। ਜਦੋਂ ਫਸਟ ਆਏ ਤੇ ਉਹਨਾਂ ਨੇ ਇਹ ਕਿਹਾ ਕਿ ਇਹ ਫੌਜੀ ਹੈ, ਇਹਨੂੰ ਵੱਡਾ ਅਫਸਰ ਬਣਾ ਦਿਓ, ਹੁਣ ਹੌਲਦਾਰ ਬਣਾ ਦਿਓ। ਇੱਕ ਅਨਪੜ੍ਹ ਬੰਦੇ ਨੂੰ ਜਦੋਂ ਅਫਸਰ ਦਾ ਉੱਥੇ ਮੈਡਲ ਪੈ ਗਿਆ, ਉਸ ਸਮੇਂ ਮਨ ਵਿੱਚ ਵੈਰਾਗ ਆ ਗਿਆ ਕਿ ਇਹ ਉਸ ਮਹਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋਇਆ ਹੈ। ਅਖੀਰ ਫਿਰ ਆਪ ਜੀ ਜਿਹੜੇ ਸੀ ਇਹਨਾਂ ਦੇ ਕੋਲ ਫੇਰ ਆਏ। ਜਦੋਂ ਫਿਰ ਬਾਬਾ ਜੀ ਨੇ ਸਰੀਰ ਛੱਡਣਾ ਸੀ ਹੋਤੀ ਮਰਦਾਨ ਵਾਲਿਆਂ, ਉਸ ਸਮੇਂ ਫਿਰ ਇਹਨਾਂ ਨੇ ਵਚਨ ਲਿਆ ਸੀ ਕਿ ਅਖੀਰ ਸਮੇਂ ਬਚਨ ਕੀਤੇ ਸਨ ਕਿ ਮਹਾਰਾਜ ਮੈਂ ਗੁਰੂ ਘਰ ਦੀ ਜਿਹੜੀ ਹੈ ਉਹ ਸੇਵਾ ਕਰਨੀ ਹੈ। ਸੋ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਜਦੋਂ ਐਸਾ ਵਚਨ ਉਹਨਾਂ ਨੇ ਕਹਿ ਦਿੱਤਾ, ਫਿਰ ਇੱਥੇ ਦੁਰਾਹੇ ਲਾਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੇਰੂ ਦੇ ਦਰਖਤ ਦੇ ਥੱਲੇ ਆਣ ਕੇ ਕਲਗੀਧਰ ਪਾਤਸ਼ਾਹ ਬੈਠੇ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰੇਰੂ ਸਾਹਿਬ ਹੈ। ਸ਼੍ਰੋਮਣੀ ਕਮੇਟੀ ਦੇ ਕੋਲ ਉਸ ਦਾ ਪ੍ਰਬੰਧ ਹੈ। ਰੇਰੂ ਸਾਹਿਬ ਜਿਹੜਾ ਸਥਾਨ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਇਸ ਸਥਾਨ 'ਤੇ ਆਣ ਕੇ ਬੈਠੇ ਸਨ। ਇੱਥੇ ਭਾਰਾ ਮੱਲ ਨੇ ਮਹਾਰਾਜ ਨੂੰ ਦੁੱਧ ਪਿਆਇਆ ਸੀ, ਨਾਲੇ ਭਾਰਾ ਮੱਲ ਨੂੰ ਵਰ ਦਿੱਤੇ ਸੀ। ਮਾਂਗਟ ਗੋਤ ਦੇ ਵਿੱਚ ਹੋਇਆ ਕਿ ਤੇਰੀਆਂ ਜ਼ਿਮੀਂਦਾਰੀਆਂ ਚੱਲਣਗੀਆਂ। ਸੋ ਹੋਰ ਵੀ ਬੇਅੰਤ ਉਸ ਨੂੰ ਵਰ ਦਿੱਤੇ ਕਿ ਰਿਜ਼ਕ ਦੀ ਕੋਈ ਕਮੀ ਨਹੀਂ ਹੋਏਗੀ, ਨਾਲੇ ਤੁਸੀਂ ਪਰਮਾਤਮਾ ਦੇ ਨਾਲ ਜੁੜੋਗੇ। ਅੱਜ ਵੀ ਉਹਨਾਂ ਸਥਾਨਾਂ 'ਤੇ ਮਾਂਗਟਾਂ ਦੇ ਬੜੇ ਪਿੰਡ ਨੇ। ਹੋਰ ਸੋ ਇੱਥੇ ਬਾਬਾ ਜੀ ਕਹਿਣ ਲੱਗੇ ਬਾਬਾ ਅਤਰ ਸਿੰਘ ਜੀ ਨੂੰ ਹੋਤੀ ਮਰਦਾਨ ਵਾਲੇ, ਕਹਿੰਦੇ ਚੰਗਾ ਫਿਰ ਤੂੰ ਉਹ ਕਲਗੀਧਰ ਪਾਤਸ਼ਾਹ ਦਾ ਸਥਾਨ ਹੈ, ਤੂੰ ਗੁਰੂ ਘਰ ਦੀ ਸੇਵਾ ਮੰਗੀ ਹੈ, ਤੂੰ ਉਸ ਸਥਾਨ ਦੇ ਉੱਤੇ ਚਲੇ ਜਾ ਤੇ ਉਸ ਸਥਾਨ ਦੀ ਜਿਹੜੀ ਹੈ ਉਹ ਸੇਵਾ ਕਰਾ ਤੇ ਨਾਲੇ ਪਰਮਾਤਮਾ ਦੇ ਨਾਲ ਸੰਗਤ ਨੂੰ ਜੋੜ। ਫਿਰ ਆਪ ਜੀ ਇਸ ਸਥਾਨ ਦੇ ਉੱਪਰ ਆ ਗਏ। ਇੱਥੇ ਫਿਰ ਆਪ ਜੀ ਨੇ ਜਿਹੜੀ ਫੌਜ ਦੇ ਵਿੱਚੋਂ ਪੈਨਸ਼ਨ ਮਿਲਦੀ ਸੀ, ਉਹ ਪੈਨਸ਼ਨ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਚਾਰ ਕਿੱਲੇ ਜ਼ਮੀਨ ਖਰੀਦੀ। ਉਹ ਚਾਰ ਕਿੱਲੇ ਜ਼ਮੀਨ ਜਿਹੜੀ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਉਹ ਗੁਰਦੁਆਰੇ ਦੇ ਨਾਮ ਨਵਾ ਦਿੱਤੀ ਸੀ। ਜਿਹੜੀ ਪੈਨਸ਼ਨ ਦਾ ਜੋ ਵੀ ਫੰਡ ਸੀ ਉਹ ਜ਼ਮੀਨ ਗੁਰੂ ਘਰ ਦੇ ਨਾਲ ਲਵਾ ਦਿੱਤੀ। ਤੇ ਦੋ ਬੌਲਦ ਰੱਖੇ ਹੋਏ ਸੀ, ਇੱਕ ਗਾਈਂ ਤੇ ਇੱਕ ਕੁੱਤਾ। ਸੋ ਉਹ ਦੋਵਾਂ ਬੌਲਦਾਂ ਦੇ ਨਾਲ ਹਲ ਚਲਾਉਣਾ ਤੇ ਹਲ ਚਲਾ ਕੇ ਜੋ ਵੀ ਕਿਰਤ ਕਮਾਈ ਕਰਨੀ ਉਹਦਾ ਉੱਥੇ ਉਹਨਾਂ ਸਥਾਨ ਦੇ ਉੱਤੇ ਲੰਗਰ ਚਲਾ ਦੇਣਾ। ਇਸ ਪ੍ਰਕਾਰ ਆਪ ਜੀ ਰਹਿੰਦੇ।
ਲੁਧਿਆਣੇ ਤੋਂ ਲੁਧਿਆਣੇ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਕਿ ਬੜੇ ਤੱਤਵੇਤੇ ਮਹਾਤਮਾ ਇੱਥੇ ਰਹਿੰਦੇ ਹਨ। ਉਹਨਾਂ ਨੇ ਆਣ ਕੇ ਕਹਿਣਾ, ਸਾਡੇ ਇੱਥੇ ਕੀਰਤਨ ਕਰ ਜਾਓ। ਜਾਂ ਉਦੋਂ ਫਿਰ ਮਹਾਂਪੁਰਸ਼ਾਂ ਨੇ ਇਹ ਕਹਿ ਦੇਣਾ ਕਿ ਮੈਂ ਜੇ ਤੁਹਾਡੇ ਘਰ ਕੀਰਤਨ ਕਰਨ ਵੀ ਆਊਂਗਾ, ਤੁਹਾਡੀ ਗੱਡੀ 'ਤੇ ਨਹੀਂ ਮੈਂ ਚੜ੍ਹ ਕੇ ਜਾਣਾ ਅਤੇ ਮੈਂ ਪੈਦਲ ਹੀ ਆਇਆ ਕਰੂੰਗਾ, ਮੇਰੇ ਪੈਰ ਹੀ ਜਿਹੜੇ ਹਨ ਉਹ ਕਾਰ ਵਰਗੇ ਨੇ। ਉਸ ਸਮੇਂ ਫਿਰ ਮਹਾਂਪੁਰਸ਼ਾਂ ਨੇ ਲੁਧਿਆਣੇ ਸਵਖਤੇ ਤੁਰ ਪੈਣਾ, ਕਿਸੇ ਦੀ ਗੱਡੀ 'ਤੇ ਨਹੀਂ ਸੀ ਚੜ੍ਹਦੇ ਹੁੰਦੇ। ਉੱਥੇ ਜਾ ਕੇ ਉਹਨਾਂ ਦੇ ਕੀਰਤਨ ਉਹਨਾਂ ਦੇ ਘਰਾਂ ਵਿੱਚ ਜਾ ਕੇ ਜਿੰਨੇ ਸੱਦਣਾ ਕਰ ਆਇਆ ਕਰਨਾ, ਫਿਰ ਆਣ ਕੇ ਇੱਥੇ ਮੌਜ ਵਿੱਚ ਬਹਿ ਜਾਣਾ। ਪਟਿਆਲੇ ਦਾ ਰਾਜਾ ਇੱਕ ਦਿਨ ਮਹਾਂਪੁਰਸ਼ਾਂ ਦੀ ਦੂਰ ਦੂਰ ਤੱਕ ਧੁੰਮ ਸੁਣ ਕੇ ਆਇਆ। ਆਣ ਕੇ ਉਸਨੇ ਦੇਖਿਆ ਕਿ ਮਹਾਤਮਾ ਇੱਥੇ ਹੋਣਗੇ। ਜਦੋਂ ਦੇਖਿਆ ਤੇ ਬਾਬਾ ਜੀ ਜਿਹੜੇ ਸੀ ਉਹਨਾਂ ਆਣ ਕੇ ਪੁੱਛਦਾ ਹੈ, ਬਾਬਾ ਜੀ ਡੰਗਰਾਂ ਨੂੰ ਪੱਠੇ ਰਲਾ ਰਹੇ ਸੀ। ਆਣ ਕੇ ਪੁੱਛਦਾ, ਇੱਥੇ ਕੋਈ ਮਹਾਤਮਾ ਹੋਣੇ ਨੇ। ਮਹਾਂਪੁਰਸ਼ ਅੱਗਿਓਂ ਕਹਿੰਦੇ, ਕੋਈ ਨਹੀਂ, ਤੂੰ ਜਾ ਕੇ ਤੁਸੀਂ ਆਪਣਾ ਜਲ ਪਾਣੀ ਛਕੋ, ਲੰਗਰ ਪ੍ਰਸ਼ਾਦਾ ਛਕੋ, ਹੁਣੇ ਆ ਜਾਂਦੇ ਹਨ। ਉਹ ਮਹਾਂਪੁਰਸ਼ ਇੰਨੇ ਚਿਰ ਨੂੰ ਡੰਗਰਾਂ ਨੂੰ ਪੱਠੇ ਪੁੱਠੇ ਰਲਾ ਕੇ ਫਿਰ ਆਣ ਕੇ ਆਸਣ 'ਤੇ ਵਿਰਾਜਮਾਨ ਹੋ ਗਏ। ਜਦੋਂ ਸੇਵਕਾਂ ਤੋਂ ਦੂਜਿਆਂ ਕੋਲ ਪੁੱਛਿਆ, ਮਹਾਂਪੁਰਸ਼ ਕਿਹੜੇ ਨੇ? ਜਦੋਂ ਦਾ ਕੇ ਦੇਖਿਆ ਤਾਂ ਉਹ ਉਹੀ ਜਿਹੜੇ ਬੰ ਡੰਗਰਾਂ ਨੂੰ ਪੱਠੇ ਰਲਾ ਰਹੇ ਸੀ। ਆਣ ਕੇ ਪਟਿਆਲੇ ਦੇ ਰਾਜੇ ਨੇ ਨਮਸਕਾਰ ਕੀਤੀ ਹੈ, ਹੋਰ ਵੀ ਭੇਟਾਵਾਂ ਵਗੈਰਾ ਲੈ ਕੇ ਆਇਆ ਸੀ। ਉਸ ਦੇ ਉੱਤੇ ਵੀ ਸਤਿਪੁਰਸ਼ਾਂ ਨੇ ਕਿਰਤ ਕਿਰਪਾ ਕੀਤੀ, ਨਾਮ ਦੇ ਨਾਲ ਜੋੜਿਆ। ਅਖੀਰ ਫਿਰ ਬਾਬਾ ਈਸ਼ਰ ਸਿੰਘ ਜੀ ਨੂੰ, ਜਿਹੜੇ ਰਾੜੇ ਵਾਲੇ ਸੰਤ ਹੋਏ, ਉਹਨਾਂ ਨੂੰ ਪਟਿਆਲੇ ਭੂਆ ਦੇ ਕੋਲ ਰਹਿੰਦੇ ਸੀ। ਉੱਥੇ ਬਾਬਾ ਧਿਆਨਾ ਹੋਇਆ ਬ੍ਰਹਮ ਅਵਸਥਾ ਦਾ ਮਾਲਕ, ਸੱਤਵੀਂ ਭੂਮਿਕਾ 'ਚ ਰਹਿੰਦਾ ਸੀ। ਉਸਨੇ ਦਸਵੀਂ ਵਿੱਚ ਪੜ੍ਹਦੇ ਹੋਏ ਮਹਾਂਪੁਰਸ਼ ਬਾਬਾ ਜੀ ਉਹਦੇ ਦਰਸ਼ਨ ਕਰਨ ਚੱਲ ਗਏ। ਪਹਿਲੀ ਨਿਗਾਹ ਦੇ ਨਾਲ ਉਹਨੂੰ ਇਹ ਕਿਹਾ ਕਿ ਤੇਰੇ ਕਰਮ ਜਿਹੜੇ ਹਨ ਇਹ ਬਹੁਤ ਵੱਡੇ ਹਨ, ਤੂੰ ਬਹੁਤ ਵੱਡਾ ਮਹਾਂਪੁਰਸ਼ ਮਹਾਤਮਾ ਬਣੇਗਾ ਅਤੇ ਤੇਰਾ ਜਿਹੜਾ ਨਾਮ ਦਾ ਖਜ਼ਾਨਾ ਹੈ ਉਹ ਬਾਬੇ ਅਤਰ ਸਿੰਘ ਦੇ ਕੋਲ ਹੈ, ਜਾ ਉਹਨਾਂ ਦੀ ਜਾ ਕੇ ਸੇਵਾ ਕਰ। ਜਦੋਂ ਇੰਨੇ ਵਚਨ ਕੀਤੇ ਤੇ ਬਾਬਾ ਈਸ਼ਰ ਸਿੰਘ ਜੀ ਵੀ ਜਿਹੜੇ ਸੀ ਉਹ ਦਸਵੀਂ ਦੀ ਪੜ੍ਹਾਈ ਪੇਪਰ ਛੱਡ ਕੇ ਉਹਨਾਂ ਦੇ ਕੋਲ ਆਏ ਸੀ। ਫਿਰ ਇੱਥੇ ਦੋਵੇਂ ਸੰਤ ਬਾਬਾ ਕਿਸ਼ਨ ਸਿੰਘ ਜੀ ਅਤੇ ਬਾਬਾ ਈਸ਼ਰ ਸਿੰਘ ਇਹ ਰੇਰੂ ਸਾਹਿਬ ਆਣ ਕੇ ਹੀ ਇਹਨਾਂ ਨੇ ਇਹਨਾਂ ਦੀ ਸੇਵਾ ਕੀਤੀ ਹੈ। ਇੱਕ ਨੇ ਘੋੜੀ ਦੀ ਸੇਵਾ ਕੀਤੀ, ਬਾਬਾ ਈਸ਼ਰ ਸਿੰਘ ਜੀ ਦੀ ਇਹ ਡਿਊਟੀ ਲਾਈ, ਤੂੰ ਸਾਡਾ ਜਿਹੜਾ ਅੰਮ੍ਰਿਤ ਵੇਲੇ ਇਸ਼ਨਾਨ ਕਰਾਇਆ ਕਰਨਾ ਹੈ। ਉਹ ਫਿਰ ਇਸ਼ਨਾਨ ਕਰਾਉਂਦੇ ਰਹੇ। ਅਖੀਰ ਫਿਰ ਤਿੰਨ ਸਾਲ ਹੀ ਸੇਵਾ ਕਰਨ ਦਾ ਮੌਕਾ ਮਿਲਿਆ ਸੀ। ਉੱਨੀ ਸੌ ਤੇ ਚੌਵੀ ਦੇ ਵਿੱਚ ਲਗਭਗ ਆਏ ਸੀ। ਉੱਨੀ ਸੌ ਸਤਾਈ ਦੇ ਵਿੱਚ ਮਹਾਂਪੁਰਸ਼ਾਂ ਸਰੀਰ ਛੱਡਿਆ। ਤਿੰਨ ਸਾਲ ਸੇਵਾ ਕੀਤੀ ਹੈ ਅਣਥੱਕ। ਸੋ ਹੋਰ ਵੀ ਉੱਥੇ ਅਨੇਕਾਂ ਕੌਤਕ ਵਰਤਦੇ ਰਹਿੰਦੇ। ਸੋ ਅਖੀਰ ਐਸਾ ਹੋਇਆ ਕਿ ਜਿੱਦਣ ਪੰਜ ਮਾਘ ਵਾਲਾ ਦਿਨ ਸੀ ਉੱਨੀ ਸੌ ਸਤਾਈ ਨੂੰ, ਆਪ ਜੀ ਨੇ ਬੇਨਤੀ ਕੀਤੀ ਕਿ ਹੁਣ ਮੇਰਾ ਅਖੀਰਲਾ ਸਮਾਂ ਆ ਗਿਆ ਹੈ ਤੇ ਸੰਗਤ ਨੂੰ ਵੀ ਕਹਿ ਦਿੱਤਾ। ਇੱਧਰ ਬਾਬਾ ਈਸ਼ਰ ਸਿੰਘ ਜੀ ਉਹਨਾਂ ਦੇ ਕੜਵਈ ਸਨ। ਜਦੋਂ ਇੰਨਾ ਵਚਨ ਕੀਤਾ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਜਲ ਜਾਣਾ ਸ਼ੁਰੂ ਹੋ ਗਿਆ ਕਿ ਹੁਣ ਇਹਨਾਂ ਆਪਦਾ ਸਰੀਰ ਛੱਡ ਦੇਣਾ ਹੈ। ਕੁਝ ਦਿਨ ਪਹਿਲਾਂ ਹੀ ਦੱਸ ਦਿੱਤਾ ਸੀ। ਹੋਰ ਵੀ ਸੰਗਤ ਨੇ ਆਉਣਾ ਸ਼ੁਰੂ ਕੀਤਾ। ਕਿਸੇ ਨੇ ਕਿਹਾ ਲੁਧਿਆਣੇ ਲੁਧਿਆਣਿਓਂ ਡਾਕਟਰ ਸੱਦ ਲੈਂਦੇ ਹਾਂ। ਹਜ਼ੂਰ ਕਹਿਣ ਲੱਗੇ, ਮੇਰੇ ਸਰੀਰ ਨੂੰ ਕੁਛ ਵੀ ਨਹੀਂ ਹੋਇਆ, ਡਾਕਟਰ ਮੈਨੂੰ ਕੀ ਕਰੂਗਾ। ਉਸ ਸਮੇਂ ਤੰਦਰੁਸਤ ਸਰੀਰ ਸੀ ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਇਹ ਕਹਿ ਦਿੱਤੀਆਂ। ਕੁਝ ਦਿਨ ਪਹਿਲਾਂ ਹੀ ਫਿਰ ਇਹ ਜਿਹੜੇ ਸੰਤ ਸੀ ਬਾਬਾ ਈਸ਼ਰ ਸਿੰਘ, ਬਾਬਾ ਕਿਸ਼ਨ ਸਿੰਘ, ਇਹਨਾਂ ਨੂੰ ਹੋਤੀ ਮਰਦਾਨ ਖੜ ਕੇ ਜਿੱਥੇ ਬਾਬਾ ਜੀ ਨੇ ਸਰੀਰ ਛੱਡੇ ਸੀ ਲੁੰਡਾ ਦਰਿਆ ਦੇ ਕੰਢੇ, ਉੱਥੇ ਕਫਨ ਪਾ ਦਿੱਤੇ ਕਿ ਮੇਰੇ ਤੋਂ ਬਾਅਦ ਵਿੱਚ ਤੁਸੀਂ ਇਸ ਇਸ ਸੰਪਰਦਾ ਦੇ ਹੰਸ ਮੁਖੀ ਮਹਾਤਮਾ ਹੋਗੇ ਤੇ ਮੈਂ ਜਿਹੜਾ ਹੁਣ ਸੰਸਾਰ ਤੋਂ ਚੱਲਿਆ ਹਾਂ। ਸੋ ਇਹਨਾਂ ਨੂੰ ਜਿਹੜਾ ਸੀ ਆਪ ਜੀ ਨੇ ਇਹਨਾਂ ਦੇ ਉੱਤੇ ਅਨੇਕਾਂ ਬਖਸ਼ਿਸ਼ਾਂ ਕਰਤੀਆਂ ਪਹਿਲਾਂ ਹੀ ਕੁਝ ਦਿਨ। ਅਖੀਰ ਫਿਰ ਬਾਬਾ ਜੀ ਜਿਹੜੇ ਸੀ ਉਹ ਜਿੱਦਣ ਨੌ ਮਾਘ ਵਾਲਾ ਦਿਨ ਸੀ, ਅੱਠ ਮਾਘ ਨੂੰ ਸ਼ਾਮ ਨੂੰ ਇਹ ਬਚਨ ਕੀਤਾ ਕਿ ਮੇਰੇ ਕੋਲ ਇੱਕ ਟਾਈਮ ਪੀਸ ਲਿਆ ਕੇ ਰੱਖ ਦਿਓ। ਇੱਕ ਟਾਈਮ ਪੀਸ ਲਿਆ ਕੇ ਰੱਖ ਦਿੱਤਾ ਤੇ ਬਚਨ ਇਹ ਕੀਤਾ ਸੀ ਟਾਈਮ ਪੀਸ ਰੱਖ ਦਿਓ। ਤੇ ਟਾਈਮ ਪੀਸ ਇੱਕ ਸੇਵਾਦਾਰ ਕਹਿਣ ਲੱਗਾ ਕਿ ਤੁਹਾਡੀ ਮੈਂ ਫੋਟੋ ਖਿੱਚਣੀ ਹੈ। ਆਪ ਜੀ ਨੇ ਬਚਨ ਕੀਤਾ, ਮੇਰੀ ਫੋਟੋ ਨਹੀਂ ਤੁਸੀਂ ਲੈਣੀ, ਸਾਡੇ ਤੋਂ ਵੱਡੇ ਮਹਾਤਮਾ ਹੋਏ, ਉਹਨਾਂ ਨੇ ਫੋਟੋ ਨਹੀਂ ਸੀ ਕਦੇ ਖਿਚਾਈ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਨੇ, ਤੇ ਮੈਂ ਆਪਦੀ ਫੋਟੋ ਨਹੀਂ ਖਿਚਾਉਣੀ। ਫੋਟੋ ਖਿਚਾਉਣ ਤੋਂ ਜਿਹੜਾ ਸੀ ਉਹਨਾਂ ਨੇ ਮਨਾ ਕੀਤਾ ਸੀ, ਫੋਟੋ ਨਹੀਂ ਸੀ ਖਿਚਾਉਂਦੇ ਹੁੰਦੇ। ਅਖੀਰ ਫਿਰ ਐਸਾ ਹੋਇਆ, ਸ਼ਾਮ ਨੂੰ ਟਾਈਮ ਪੀਸ ਮੰਗਵਾ ਕੇ ਸਵੇਰੇ ਜਦੋਂ ਅੰਮ੍ਰਿਤ ਵੇਲਾ ਹੋਇਆ ਸੀ ਨੌ ਮਾਘ ਉੱਨੀ ਸੌ ਸਤਾਈ ਈਸਵੀ ਨੂੰ ਅੰਮ੍ਰਿਤ ਵੇਲੇ ਸਾਰਿਆਂ ਦੇ ਸਾਹਮਣੇ ਸੰਗਤ ਰਾਤ ਹੀ ਭਾਵੇਂ ਜਾਗਦੀ ਸੀ। ਅਖੀਰ ਫਿਰ ਆਪ ਜੀ ਨੇ ਸਮਾਧੀ ਸਥਿਤ ਹੋ ਕੇ ਆਪਣਾ ਜਿਹੜਾ ਪੰਚਭੂਤਕ ਸਰੀਰ ਸੀ, ਆਪਣੀ ਜਿਹੜੀ ਆਤਮਾ ਸੀ, ਇੱਕ ਲੰਮਾ ਸਾਹ ਲਿਆ ਸੀ। ਜਿਹੜੇ ਮਹਾਤਮਾ ਹੁੰਦੇ ਉਹ ਜਦੋਂ ਸਰੀਰ ਛੱਡਦੇ ਨੇ, ਉਹ ਇੱਕ ਲੰਮਾ ਸਾਹ ਲੈ ਕੇ ਆਪਣੇ ਸਰੀਰ ਦੇ ਵਿੱਚੋਂ ਜੀਵਾਤਮਾ ਖਿੱਚ ਲੈਂਦੇ ਨੇ। ਤਾਂ ਇੱਕ ਲੰਮਾ ਸਾਹ ਲਿਆ ਹੈ। ਇਹ ਲੰਮਾ ਸਾਹ ਲੈ ਕੇ ਆਪ ਜੀ ਨੇ ਜਿਹੜੇ ਸੀ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਐਸੀ ਅਵਸਥਾ ਦੇ ਵਿੱਚ ਆਪ ਜੀ ਜਿਹੜੇ ਸੀ ਉਹ ਸਦਾ ਵਾਸਤੇ ਹੀ ਦੋ ਵੱਜ ਕੇ ਪੰਜ ਮਿੰਟ ਦੇ ਉੱਤੇ ਆਪਣਾ ਪੰਚਭੂਤਕ ਸਰੀਰ ਜਿਹੜਾ ਸੀ ਉਹ ਤਿਆਗ ਗਏ। ਉਸ ਤੋਂ ਬਾਅਦ ਵਿੱਚ ਉੱਥੇ ਇੱਕ ਹੋਰ ਕੌਤਕ ਹੋਇਆ, ਜਿਨ੍ਹਾਂ ਬਲਦਾਂ ਦੇ ਨਾਲ ਜਿਹੜਾ ਸੀ ਉਹ ਹਲ ਵਾਹੁੰਦੇ ਹੁੰਦੇ ਸੀ, ਉਹ ਦੋ ਬਲਦਾਂ ਨੇ ਸਰੀਰ ਛੱਡਿਆ, ਨਾਲੇ ਇੱਕ ਗਾਈ ਨੇ ਉੱਥੇ ਸਰੀਰ ਛੱਡਤਾ ਆਪਣਾ, ਤੇ ਇੱਕ ਜਿਹੜਾ ਕੁੱਤਾ ਸੀ ਇਹ ਵੀ ਆਪਦਾ ਸਰੀਰ ਜਿਹੜਾ ਸੀ ਉਹ ਤਿਆਗ ਗਏ। ਸੋ ਇਸ ਪ੍ਰਕਾਰ ਧੰਨ ਸਨ ਐਸੇ ਮਹਾਤਮਾ, ਉਹਨਾਂ ਤੋਂ ਵਰਸਾਏ ਸੀ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਦੇਸਾਂ ਵਿਦੇਸਾਂ ਵਿੱਚ, ਵਰਲਡ ਵਿੱਚ ਇਹੋ ਜਿਹਾ ਕੋਈ ਦੇਸ਼ ਨਹੀਂ ਜਿੱਥੇ ਉਹਨਾਂ ਦਾ ਕੋਈ ਸ਼ਰਧਾਲੂ ਨਾ ਰਹਿੰਦਾ ਹੋਵੇ। ਉਹਨਾਂ ਨੇ ਪਰਮਾਤਮਾ ਦੀ ਅਥਾਹ ਬੰਦਗੀ ਕਰਾਈ। ਅੱਜ ਵੀ ਉਹਨਾਂ ਦੇ ਗਾੜੀ ਮਹਾਤਮਾ ਅਥਾਹ ਭਗਤੀ ਦੇ ਨਾਲ ਜੋੜ ਕੇ ਇਸ ਕਲਯੁਗ ਦੇ ਵਿੱਚੋਂ ਜਿਹੜਾ ਸੰਗਤ ਨੂੰ ਸਿਮਰਨ ਦੇ ਨਾਲ ਜੋੜ ਕੇ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਜੀਵਾਂ ਨੂੰ ਕੱਢ ਰਹੇ ਹਨ। ਸੋ ਇਸ ਪ੍ਰਕਾਰ ਗੁਰਬਾਣੀ ਨੇ ਆਖਿਆ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਜਿਹੜੇ ਰੱਬ ਦੇ ਪਿਆਰੇ ਨੇ ਉਹ ਸਾਨੂੰ ਪਰਮਾਤਮਾ ਦੇ ਨਾਲ ਜੋੜਦੇ ਹਨ। ਜੇ ਸਾਡੀ ਕਿਸੇ ਰੱਬ ਦੇ ਪਿਆਰੇ ਨਾਲ ਮਿਲਣ ਦੇ ਨਾਲ, ਨਾਮ ਦੇ ਨਾਲ ਲਿਵ ਲੱਗਦੀ ਹੈ ਜਾਂ ਨਾਮ ਵਿੱਚ ਜੁੜਨ 'ਚ ਵਾਧਾ ਹੁੰਦਾ ਹੈ, ਤਾਂ ਸਮਝੋ ਕਿ ਮਤਲਬ ਅਸੀਂ ਤਰੱਕੀ ਕਰ ਰਹੇ ਹਾਂ, ਅਸੀਂ ਉਹਦਾ ਵਚਨ ਜਿਹੜਾ ਹੈ ਉਹ ਕਮਾ ਰਹੇ ਹਾਂ। ਜੇ ਬਚਨਾਂ ਦੇ ਉੱਤੇ ਹੀ ਰਹਿ ਕੇ ਜੋ ਹੈ ਉਹ ਸਾਡਾ ਭਲਾ ਹੁੰਦਾ ਹੈ। ਗੁਰਬਾਣੀ ਮਹਾਰਾਜ ਕਹਿੰਦੇ ਹਨ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸੋ ਇਹ ਬਚਨਾਂ ਦੀ ਖੇਡ ਹੈ। ਸਾਡੇ ਵੀ ਸਤਿਪੁਰਸ਼ਾਂ ਦੇ ਅੱਗੇ, ਗੁਰੂ ਮਹਾਰਾਜ ਦੇ ਅੱਗੇ ਬੇਨਤੀ ਹੈ ਕਿ ਸਾਡੇ ਅੰਦਰ ਵੀ ਉਸ ਪਰਮਾਤਮਾ ਦੀ ਭਗਤੀ ਦੀ ਲਗਨ ਲੱਗ ਜਾਏ। ਮਹਾਰਾਜ ਸਾਰਿਆਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਕਿਰਪਾ ਰੱਖਣ, ਅਸੀਂ ਵੀ ਰਸਨਾ ਦੇ ਨਾਲ ਨਾਮ ਜਪ ਸਕੀਏ। ਨਾਮ ਲੇਤ ਗੋਬਿੰਦ ਕਾ ਸੂਚੀ ਪਈ ਰਸਨਾ। ਸਭ ਤੋਂ ਪਹਿਲਾਂ ਰਸਨਾ ਨੂੰ ਹੀ ਸੁੱਚਾ ਕਰਨਾ ਪੈਂਦਾ ਹੈ, ਜਿਹੜੀ ਸਾਰੀ ਜ਼ਿੰਦਗੀ ਨਿੰਦਿਆ ਚੁਗਲੀ ਦੇ ਵਿੱਚ ਰਹਿੰਦੀ ਹੈ। ਇਸ ਨੂੰ ਹੀ ਸੁੱਚਾ ਕਰਦਿਆਂ ਕਰਦਿਆਂ, ਸਿਮਰਨ ਕਰਦਿਆਂ ਕਰਦਿਆਂ ਇਹ ਇੰਨੀ ਜ਼ਿਆਦਾ ਸੁੱਚੀ ਹੋ ਜਾਂਦੀ ਹੈ ਕਿ ਬਹੁਤ ਬਰੀਕ ਨਸਾਂ ਨੇ ਸਾਡੇ ਸਰੀਰ ਦੇ ਅੰਦਰ ਚੱਲਦੀਆਂ। ਐਟੋਮੈਟਿਕ ਪਰਮਾਤਮਾ ਦਾ ਜਿਹੜਾ ਨਾਮ ਹੈ ਇਹ ਰਸਨਾ ਤੋਂ ਫਿਰ ਗਾੜੀ ਵਧਣਾ ਚਾਲੂ ਹੁੰਦਾ ਹੈ। ਜਦੋਂ ਫਿਰ ਇਹ ਹਿਰਦੇ ਵਿੱਚ ਪ੍ਰਵੇਸ਼ ਕਰ ਜਾਂਦਾ, ਕਰਦਾ ਇਹ ਰਸਨਾ ਦੇ ਉੱਤੋਂ ਹੀ ਹੈ, ਹਿਰਦੇ ਤੋਂ ਅਗਾੜੀ ਫਿਰ ਇਹ ਨਾਭੀ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸ ਪ੍ਰਕਾਰ ਫਿਰ ਇਹ ਜਪਦਿਆਂ ਜਪਦਿਆਂ ਨਾਮ ਜੀਵ ਦਸਵੇਂ ਦਵਾਰ ਵਿੱਚ ਜਾ ਕੇ ਨਾਮ ਜਪਦਾ ਹੈ, ਜਿੱਥੇ ਇਹਦਾ ਜਿਹੜਾ ਹੈ ਕਿ ਦਸਮ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ, ਉੱਥੇ ਪਰਮਾਤਮਾ ਦੇ ਨਾਲ ਇਸ ਦਾ ਮੇਲ ਹੈ। ਸੋ ਇਸ ਪ੍ਰਕਾਰ ਮਹਾਂਪੁਰਸ਼ ਸਾਨੂੰ ਵੀ ਪਰਮਾਤਮਾ ਦੇ ਨਾਮ ਦੀ ਲਗਨ ਬਖਸ਼ਣ। ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲ ਚੁੱਕ ਗਲਤੀਆਂ ਖਿਮਾ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।